किनारे नाच रहे, दसों दिशाएं झूम रही, यहाँ चांद सितारे नाच रहे, नाच रहे मन भक्तों के यहाँ साधु सारे।
ਰਾਮ ਭਗਤਾਂ ਵੱਲੋਂ ਅੱਜ ਖੁਸ਼ੀ ਮਨਾਈ ਜਾ ਰਹੀ ਆ ਔਰ
भी सजा दी है, काशी भी सजा दी है, अयोध्या भी सजा दी है, काशी भी सजा दी है। और हे बालाजी महाराज, हे श्याम बाबा, बल देना यूपी में। श्याम कृपा करना, मथुरा भी सजाएंगे। श्याम कृपा करना, मथुरा भी सजाएंगे।
खाद्य सुरक्षा योजना।
ਆ ਜਾਓ ਭਾਜੀ, ਆ ਜਾਓ। ਫਲੋਰ ਰੋਡ ਫਾਈਨੈਂਸ ਕੰਪਨੀ ਤੋਂ।
ਦੇਖ ਰਹੇ ਹੋ PB32 channel ਤੇ ਤੁਸੀਂ ਰਾਮ ਭਗਤਾਂ ਦਾ ਜਿਹੜਾ ਆਯੋਜਨ ਕੀਤਾ ਜਾ ਰਿਹਾ, ਕਚੋਰੀਆਂ ਦਾ ਲੰਗਰ। ਦੇਖ ਰਹੇ ਹੋ ਤੁਸੀਂ।
हर घर में एक ही नाम, हर घर में।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆਓ ਭਾਜੀ, ਬਾਲਾ ਪ੍ਰਸ਼ਾਦ, ਦੁੱਧ ਪੀਓ ਗਰਮਾ ਗਰਮ। ਲੱਡੂਆਂ ਦਾ ਲੰਗਰ, ਲੱਡੂਆਂ ਦਾ। ਦੇਖ ਰਹੇ ਹਾਂ, ਸਫਾਈ ਹੋ ਗਈ ਆ ਹੁਣ ਪੂਰੀ ਦੇ। ਲੈਂਦੇ ਆ ਕੇ ਪਹਿਲਾਂ ਕੰਮ ਕਰ ਲਈਏ।
आएंगे राम आएंगे, मेरी झोपड़ी के भाग आज खुल जाएंगे।
ਸ਼ਹਿਰ ਵਾਸੀਆਂ ਨੂੰ ਰਾਮ ਮਹੋਤਸਵ ਦੀਆਂ, ਰਾਮ ਪ੍ਰਾਣ ਪ੍ਰਤਿਸ਼ਠਾ ਦੀਆਂ ਸਭ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਸਾਰਿਆਂ ਨੂੰ ਵਿਨਮਰ ਪ੍ਰਾਰਥਨਾ ਕੀਤੀ ਹੈ। ਵਿਜ਼ਨ ਵੇ ਤੇ ਰਾਮਸੰਸ ਵੱਲੋਂ ਇੱਥੇ ਲੰਗਰ ਦਾ ਸੁਜੰਨਾ ਕੀਤਾ ਗਿਆ ਹੈ। ਤੁਸੀਂ ਪਹੁੰਚ ਕੇ ਲੰਗਰ ਦਾ ਸਵਾਦ ਜ਼ਰੂਰ ਚੱਖੋ ਜੀ। ਸਾਰਿਆਂ ਨੂੰ ਬਾਰ-ਬਾਰ ਬਾਰ-ਬਾਰ ਬਹੁਤ ਬਹੁਤ ਵਧਾਈ ਜੀ। Thank you.
ਜੈ ਸ਼੍ਰੀ ਰਾਮ। ਅੱਜ ਹਿੰਦੁਸਤਾਨ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੁਨੀਆ ਜੋ ਅੱਜ ਲਾਈਵ ਦੇਖ ਰਹੀ ਹੈ। ਮੈਂ ਸਾਰੇ ਰਾਮ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸ਼ਾਇਦ ਸਾਡੇ ਲਈ ਅੱਜ ਤੋਂ ਵੱਡਾ ਕੋਈ ਦਿਨ ਨਹੀਂ ਹੋਣਾ। ਕਰੋੜਾਂ ਰਾਮ ਭਗਤਾਂ ਨੇ ਜੋ ਦੁਆਵਾਂ ਮੰਗੀਆਂ, ਉਸ ਦਾ ਨਤੀਜਾ ਅੱਜ ਪ੍ਰਭੂ ਸ਼੍ਰੀ ਰਾਮ ਦੇ ਰਹੇ ਨੇ। ਅੱਜ ਪ੍ਰਭੂ ਸ਼੍ਰੀ ਰਾਮ ਲੱਲਾ ਰਾਮ ਮੰਦਿਰ ਵਿੱਚ ਵਿਰਾਜਮਾਨ ਹੋ ਚੁੱਕੇ ਨੇ। ਮੈਂ ਸਾਰੇ ਰਾਮ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਦੀ ਸ਼ਹੀਦੀਆਂ ਦੇ ਕਾਰਨ ਅੱਜ ਦਾ ਇਹ ਸ਼ੁਭ ਦਿਹਾੜਾ ਸਾਰਾ ਹਿੰਦੁਸਤਾਨ ਦੇਖ ਰਿਹਾ ਹੈ, ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਨਮਨ ਕਰਦਾ, ਉਹਨਾਂ ਰਾਮ ਭਗਤਾਂ ਨੂੰ ਲੱਖ ਵਾਰ ਕਰੋੜਾਂ ਵਾਰ ਨਮਸਕਾਰ ਕਰਦਾ ਜਿਨ੍ਹਾਂ ਦੇ ਨਾਲ ਅੱਜ ਸਦੀ ਦੇ ਅਸੀਂ ਭਾਗੀ ਹੋਏ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਨੀਂਹ ਪੱਥਰ ਰੱਖ ਕੇ ਉਦਘਾਟਨ ਕੀਤਾ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਅੱਜ ਉਸੇ ਹੀ ਕੜੀ ਨੂੰ ਦੇਖਣ ਲਈ LCD ਤਹਿਸੀਲ ਕੰਪਲੈਕਸ, ਕੋਰਟ ਕੰਪਲੈਕਸ ਦੇ ਵਿੱਚ ਲੱਗੀ ਹੋਈ, ਜਿੱਥੇ ਜੱਜ ਸਾਹਿਬਾਨ, ਵਕੀਲ ਸਾਹਿਬਾਨ, ਸਮੁੱਚੀ ਸੰਗਤ, ਰਾਮ ਭਗਤ ਆ ਕੇ ਉਹਨਾਂ ਨੇ ਪ੍ਰੋਗਰਾਮ ਦੇਖਿਆ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ। ਅੱਜ ਦੇ ਦਿਨ ਤੇ ਮੈਂ ਸਾਰੀ ਰਾਮ ਭਗਤ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਚੇਤ ਰਾਮ ਰਤਨ, nawanshahr.
ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਜਿਹੜੀ ਅਯੋਧਿਆ ਦੇ ਵਿੱਚ ਕਰੀਬ 500 ਸਾਲਾਂ ਦੇ ਬਾਅਦ ਜਿਹੜੀ ਅੱਜ ਜਿਹੜਾ ਸਾਡੇ ਹਿੰਦੂ ਭਰਾਵਾਂ ਨੂੰ ਇੱਕ ਬਹੁਤ ਵੱਡਾ ਜਿਹੜਾ ਸਮਾਂ ਮਿਲਿਆ, ਇਤਿਹਾਸਕ ਪਲ ਨੇ ਇਹ। ਸੋ ਉਹਨਾਂ ਇਤਿਹਾਸਕ ਪਲ ਨੂੰ ਅੱਜ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਜਿਹੜਾ ਅੱਜ ਉਹਨਾਂ ਦੀ ਇੱਕ ਬਹੁਤ ਵੱਡੇ ਲੈਵਲ ਤੇ ਜਿਹੜੀ ਪਾਠ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ, ਸੋ ਉਹਦੀਆਂ ਸਮੁੱਚੇ ਭਗਵਾਨ ਰਾਮ ਜੀ ਦੇ ਅਯੋਧਿਆ ਦੇ ਵਿੱਚ ਪ੍ਰਵੇਸ਼ ਕਰਨ ਦੀਆਂ ਔਰ ਜਿਹੜਾ ਅੱਜ ਉਹਨਾਂ ਦਾ ਇਤਿਹਾਸਕ ਇਹ ਭੱਬਿਆ ਮੰਦਿਰ ਦਾ ਨਿਰਮਾਣ ਜਿਹੜਾ ਉਹ ਕਰੀਬ ਅਗਲੇ ਸਾਲ ਜਿਹੜਾ ਬਣ ਕੇ ਤਿਆਰ ਹੋਣਾ, ਸੋ ਉਹਦੀਆਂ ਸਮੁੱਚੇ nawanshahr ਵਾਸੀਆਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਰਲ ਮਿਲ ਕੇ ਜਿਹੜਾ ਹਰ ਇੱਕ ਦੇ ਧਰਮ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਆਪਣੇ ਸ਼ਹਿਰ ਵਾਸੀ ਸਾਡੇ ਹਿੰਦੂ ਭਰਾ ਜਿਹੜੇ ਕਿ ਹਮੇਸ਼ਾ ਹਰ ਇੱਕ ਧਰਮ ਦੇ ਵਿੱਚ, ਸਿੱਖ ਧਰਮ ਦੇ ਵੀ ਸਾਰੇ ਹੀ ਧਰਮਾਂ ਦੇ ਵਿੱਚ ਵੱਧ ਚੜ੍ਹ ਕੇ ਰੋਲ ਨਿਭਾਉਂਦੇ ਨੇ, ਸੋ ਇਹ ਭਰਾਵਾਂ ਦੇ ਵਿਸ਼ੇਸ਼ ਸੱਦੇ ਉੱਤੇ ਇੱਥੇ ਪਹੁੰਚਿਆ ਔਰ ਸਾਰੇ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਧੰਨਵਾਦ।
ਜੀ, ਅੱਜ ਰਾਮ ਲਾਲਾ ਜੀ ਦੇ ਗ੍ਰਹਿ ਪ੍ਰਵੇਸ਼ ਦੇ ਵਿੱਚ ਸਾਰੇ ਰਾਮ ਭਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਰਾਮ ਲਾਲਾ ਜੀ ਆਪਣੇ ਘਰ ਦੇ ਵਿੱਚ, ਆਪਣੇ ਮੰਦਿਰ ਦੇ ਵਿੱਚ ਬਿਰਾਜਮਾਨ ਹੋ ਚੁੱਕੇ ਨੇ, ਜਿੱਥੇ ਲੱਖਾਂ ਕਰੋੜਾਂ ਸੰਗਤਾਂ ਨੇ ਅੱਜ ਉਹਨਾਂ ਦੇ ਲਾਈਵ ਦਰਸ਼ਨ ਕੀਤੇ। ਮੈਂ ਸਾਰੇ ਨਿਊਜ਼ ਚੈਨਲ ਦਾ ਤੁਹਾਡਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਕਵਰੇਜ ਜਿਹੜੀ ਹੈ ਲਾਈਵ ਚਲਾਈ ਤੇ ਸਾਡੇ ਵਰਗੇ ਸਰੋਤਾਵਾਂ ਨੂੰ ਲਾਈਵ ਦਰਸ਼ਨ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਵਿੱਚ ਕਰਾਏ। ਜੈ ਸ਼੍ਰੀ ਰਾਮ।
22 ਜਨਵਰੀ ਜਿਹੜੀ ਕਿ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਭਗਵਾਨ ਸ਼੍ਰੀ ਰਾਮ ਦੀ। ਅੱਜ ਸਮੂਹ nawanshahr ਕਿਆ ਸਮੂਹ ਹਿੰਦੁਸਤਾਨ ਜਿਹੜਾ ਕਿ ਸਾਰਾ ਹੀ ਅਯੋਧਿਆ ਲੱਗਦਾ, ਤੇ ਮੈਂ ਇਸੇ ਹੀ ਵਿਸ਼ੇ ਦੇ ਵਿੱਚ ਸਾਰੇ ਹੀ ਹਿੰਦੁਸਤਾਨੀਆਂ ਨੂੰ, ਸਮੂਹ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅਯੋਧਿਆ ਵਿੱਚ ਸ਼੍ਰੀ ਰਾਮ ਚੰਦਰ ਜੀ ਦੀ ਭਵਯ ਮੰਦਿਰ ਬਣ ਕੇ ਤਿਆਰ ਹੋ ਗਿਆ ਹੈ ਤੇ ਅੱਜ 22 ਤਰੀਕ ਨੂੰ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੈ। ਸੋ ਸਾਰੇ ਦੇਸ਼ ਵਾਸੀ, ਵਿਦੇਸ਼ ਵਾਸੀ ਵਧਾਈ ਦੇ ਪਾਤਰ ਆ ਕਿ ਅੱਜ ਦੀ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਇਹ ਅਲੌਕਿਕ ਦ੍ਰਿਸ਼ ਭਗਵਾਨ ਦਾ ਦੇਖਣ ਨੂੰ ਮਿਲਿਆ ਹੈ। ਤੋ ਮੈਂ ਸਾਰੀ ਸਮੁੱਚੀ nawanshahr ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ, ਜਿਹੜੇ ਪਰਦੇਸ 'ਚ ਮੇਰੇ ਰਹਿੰਦੇ ਦੇਸ਼ ਵਾਸੀ, ਸਾਰਿਆਂ ਨੂੰ ਲੱਖ ਲੱਖ ਵਧਾਈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਵਾਸੀਆਂ ਨੂੰ ਤੇ ਸਮੂਹ ਪੂਰੇ ਦੁਨੀਆ ਦੇਸ਼ ਵਿਦੇਸ਼ਾਂ ਵਿੱਚ ਬੈਠੇ ਪਰ ਹਰ ਭਾਰਤੀਏ ਨੂੰ ਅੱਜ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦਾ ਇਹ ਪ੍ਰਾਣ ਪ੍ਰਤਿਸ਼ਠਾ ਸੀ ਤੇ ਜਿਹਦਾ ਪ੍ਰੋਗਰਾਮ ਸਾਰਾ ਅੱਜ ਦੇਸ਼ ਭਰ ਦੇ ਵਿੱਚ, ਦੇਸ਼ ਵਿਦੇਸ਼ 'ਚ ਬੈਠਿਆਂ ਦੇ ਸਾਰਿਆਂ ਦਾ ਲਾਈਵ ਪ੍ਰੋਗਰਾਮ, ਸਾਰਿਆਂ ਨੇ ਪ੍ਰਭੂ ਰਾਮ ਸ਼੍ਰੀ ਦੇ ਦਰਸ਼ਨ ਕੀਤੇ। ਤੇ ਮੈਂ ਇਹਦੇ ਵਾਸਤੇ ਸਮੂਹ ਸਾਧ ਸੰਗਤਾਂ ਨੂੰ ਮੈਂ ਇਹ ਜਿਹੜੀ ਸਾਡੇ ਸਾਰੇ ਪੁਰਾਣੇ ਟਾਈਮ ਦੇ ਵਿੱਚ ਜਿੱਦਾਂ ਦੇ ਬਜ਼ੁਰਗਾਂ ਨੇ ਜਾਂ ਜਿਹੜੇ ਦੇਸ਼ ਵਾਸੀਆਂ ਨੇ ਜਾਂ ਕਾਰ ਸੇਵਕਾਂ ਨੇ ਆਪਣੇ ਬਲੀਦਾਨ ਦਿੱਤੇ ਤੇ ਉਹਨਾਂ ਦਾ ਅੱਜ ਸਾਰਿਆਂ ਦੀ ਜਿਹੜੀ ਮਿਹਨਤ ਆ ਉਹ ਰੰਗ ਲਿਆਈ ਆ। ਤੇ ਮੈਂ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਤੇ ਯੋਗੀ ਆਦਿੱਤਿਆਨਾਥ ਜੀ ਦਾ, ਜੋ ਕਿ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦੇ ਹਨ, ਉਹਨਾਂ ਵੱਲੋਂ ਕੀਤਾ ਗਿਆ ਸਾਰਾ ਕਾਰਜਕ੍ਰਮ ਦਾ ਤੇ ਜੋ ਕਿ ਬਹੁਤ ਵਧੀਆ ਪ੍ਰੋਗਰਾਮ ਹੋਇਆ ਹੈਗਾ ਆ, ਉਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਤੇ ਇੱਕ ਵਾਰ ਫੇਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਉੱਪਰ ਲੱਖ ਲੱਖ ਵਧਾਈ ਦਿੰਦਾ ਹਾਂ।